ਇਹ ਦਿਨੋਂ ਦਿਨ ਸਾਨੂੰ ਇਤਲਾਹਾਂ ਵੱਧਦੀਆਂ ਜਾ ਰਹੀਆਂ ਨੇ ਜੀ। ਇੱਥੇ ਪੈਂਦਾ ਜੀ? ਅੱਛਾ ਜੀ, ਇੱਧਰ ਪੈਂਦਾ। ਕੀ ਹਾਲ ਆ ਵੀਰੇ?
ਫਿਰ ਉਸ ਤੋਂ ਬਾਅਦ ਮੇਰੀ ਤਾਈ ਮਰੇ ਨਾ, ਤਾਈ ਮਰਨ ਤੋਂ ਬਾਅਦ ਕਿ ਜਿਹਦੇ ਕਿਸੇ ਨਾਲ ਦੁੱਖ ਸੁੱਖ ਨਹੀਂ ਵੰਡ ਸਕਦਾ ਸੀ, ਚਲੋ ਭਰਾ ਭਰਜਾਈ ਕੋਈ ਨਹੀਂ ਪੁੱਛਦਾ ਸੀ, ਮੈਂ ਸਾਫ਼ ਦੱਸਾਂ।
ਮਾਂ ਤੋਂ ਬਾਅਦ ਆਹ ਹਾਲਾਤਾਂ 'ਚ ਪੁੱਤ ਪਹੁੰਚ ਗਿਆ ਜੀ, ਤੁਸੀਂ ਇੱਕ ਵਾਰੀ ਦੇਖਿਓ। ਠੀਕ ਸੀ ਇਹ ਕੰਮ ਕਰ ਕਰਕੇ ਘਰ
ਸਾਰੇ ਟੱਬਰ ਨੂੰ ਪਾਲਦਾ ਸੀ, ਸਾਰੇ ਟੱਬਰ ਨੂੰ। ਇਹ ਕਿ ਸਾਨੂੰ ਵੀ ਕੰਮ ਕਰਦਾ ਸੀ, ਸਾਰਾ ਕੰਮ ਕਰਦਾ ਸੀ ਇਹ।
ਪੜ੍ਹੇ ਨਹੀਂ ਇਕੱਠੇ ਭੈਣ ਭਾਈ?
ਸਕੂਲ ਚ ਮੈਂ ਆਪਣਾ ਪੜ੍ਹਿਆ ਸੀ ਬਸ।
ਮੇਰਾ ਵੀ ਤੁਹਾਡੇ ਵਰਗਾ ਦਿਮਾਗ ਹੋ ਗਿਆ, ਸੱਚੀ ਗੱਲ ਹੈ ਜੀ। ਮੇਰੇ ਕੋਈ ਨਾ, ਕੋਈ ਨਾ, ਇਹ ਤਾਂ ਰੱਬ ਦਾ ਭਗਤ ਆ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਰਾਜਪੁਰੇ ਸ਼ਹਿਰ ਦੇ ਵਿੱਚ ਖੜੇ ਹਾਂ ਜੀ। ਇਹ ਕਿਹੜਾ ਏਰੀਆ ਜੀ ਇਹ? ਪੰਜੀਰੀ ਪਲਾਂਟ। ਜਿਹੜੇ ਰਾਜਪੁਰੇ ਦੇ ਵਾਸੀ ਨੇ, ਉਹਨਾਂ ਨੂੰ ਪਤਾ ਜੀ, ਇਹ ਪੰਜੀਰੀ ਪਲਾਂਟ ਆ ਜੀ। ਸਰਕਾਰੀ ਜਿਹੜਾ ਇਹ ਜਗ੍ਹਾ ਜੀ, ਇੱਥੇ ਕਿਸੇ ਟਾਈਮ ਪੰਜੀਰੀ ਬਣਦੀ ਸੀ ਔਰ ਅੱਜ ਇਹ ਖੰਡਰ ਬਣ ਚੁੱਕਿਆ ਹੈ ਨਾ ਜੀ। ਬਹੁਤ ਪੁਰਾਣੀ ਇਹ ਜਗ੍ਹਾ ਬਣੀ ਵੀ ਆ। ਇਹਦੇ ਅੰਦਰ ਇੱਕ ਵੀਰ ਰਹਿੰਦਾ ਜੀ, ਲਾਵਾਰਸ ਹਾਲਾਤਾਂ ਦੇ ਵਿੱਚ ਐਸੇ ਕੂੜਾ ਕਰਕਟ ਦੇ ਵਿੱਚੋਂ ਪੈਂਦਾ ਵੀਰ। ਔਰ ਇਹ ਵੀਰ ਉਹਨਾਂ ਨੇ ਸਾਨੂੰ ਜਦੋਂ ਦੱਸਿਆ ਤਾਂ ਹਾਲਾਤ ਤੁਸੀਂ ਆਪ ਮਹਿਸੂਸ ਕਰੋ, ਇੱਕ ਇੰਨੇ ਕੁ ਸੁਸਰੇ ਦੇ ਵਿੱਚ, ਮਤਲਬ ਇੰਨੇ ਕੂੜਾ ਕਰਕਟ 'ਚ ਪੈਣਾ ਇੱਕ ਇਨਸਾਨ ਲਈ ਕਿੰਨਾ ਔਖਾ ਹੋਊਗਾ। ਉਹ ਹੈਗਾ ਜੀ ਅੰਦਰ ਵੀਰ, ਆਪਾਂ ਮਿਲਦੇ ਹਾਂ। ਆਜੋ ਜੀ ਵੀਰੇ, ਆਜੋ ਵੀਰੇ। ਮੈਂ ਵੀਰ ਉਹਨਾਂ ਨੂੰ ਕਹੂੰਗਾ ਤੁਸੀਂ ਹੋ ਜਾਓ ਅੱਗੇ ਵੀਰੇ, ਹਨਾ। ਔਰ ਦੇਖੋ ਕਿੰਨੀ, ਮੈਂ ਕਹਿੰਦਾ ਇੱਕ ਨਰਕ ਭਰੀ ਜ਼ਿੰਦਗੀ ਉਹ ਕੱਟ ਰਿਹਾ ਹੋਊਗਾ ਵਿਚਾਰਾ ਉਰੇ। ਇੰਨੇ ਮਾੜੇ ਹਾਲਾਤਾਂ 'ਚ ਇਨਸਾਨ ਸਾਡਾ ਅੱਜ ਦਾ ਪਹੁੰਚ ਗਿਆ। ਇਹ ਦਿਨੋਂ ਦਿਨ ਸਾਨੂੰ ਇਤਲਾਹਾਂ ਵੱਧਦੀਆਂ ਜਾ ਰਹੀਆਂ ਨੇ ਜੀ ਵੀ ਭਾਈ ਇੱਥੇ ਵੀ ਬੰਦਾ ਪਿਆ, ਇੱਥੇ ਵੀ ਬੰਦਾ ਪਿਆ। ਇਹ ਕਿਉਂ ਇਦਾਂ ਸਾਨੂੰ ਇਤਲਾਹਾਂ ਆਈ ਜਾਂਦੀਆਂ ਨੇ? ਕਿਉਂ ਇੰਨੇ ਵੀਰ ਸਾਡੇ ਸੜਕਾਂ ਤੇ ਰੁਲ ਰਹੇ ਨੇ? ਇਹ ਸਾਨੂੰ ਸੋਚਣ ਦੀ ਲੋੜ ਆ ਜੀ ਸਾਰੇ ਭੈਣ ਭਰਾਵਾਂ ਨੂੰ ਇਹਦੇ ਤੇ। ਇੱਧਰਲੇ ਪਾਸੇ ਮੈਨੂੰ ਲੱਗਦਾ ਵੀ ਸ਼ਾਇਦ ਬਾਹਲਾ ਗੰਦਾ ਅੰਦਰ ਤਾਂ ਜੀ। ਇੱਥੇ ਪੈਂਦਾ ਜੀ? ਅੱਛਾ ਜੀ, ਇੱਧਰ ਪੈਂਦਾ। ਕੀ ਹਾਲ ਆ ਵੀਰੇ? ਕੋਈ ਨਹੀਂ, ਕੋਈ ਨਾ, ਉੱਥੇ ਵਗ ਚੱਲਦੇ ਆ। ਆਜੋ। ਆ ਗਏ ਜੀ, ਤੁਹਾਡੇ ਕੋਲ ਹੀ ਆ ਗਏ। ਠੀਕ ਹੈ ਜੀ। ਕੀ ਨਾਮ ਆ ਜੀ ਤੁਹਾਡਾ?
ਮੇਰਾ ਰਾਜੂ।
ਰਾਜੂ।
ਚਰਨਜੀਤ ਸਿੰਘ।
ਚਰਨਜੀਤ ਸਿੰਘ ਰਾਜੂ। ਤੁਸੀਂ ਕਿੱਥੇ ਪੈਂਦੇ ਹੋ?
ਮੈਂ?
ਹਾਂਜੀ।
ਕਦੀ ਇੱਧਰ ਪੈ ਜਾਣਾ, ਕਦੀ ਆਪਣੇ ਘਰ ਵੀ ਪੈਂਦਾ।
ਅੱਛਾ, ਘਰ ਕਿੱਥੇ ਜੀ ਤੁਹਾਡਾ?
ਉਹ ਸਾਹਮਣੇ।
ਸਾਹਮਣੇ ਘਰ, ਠੀਕ ਹੈ ਜੀ। ਆ ਦਿਖਾਇਓ ਤੁਸੀਂ ਇੱਥੇ ਕਿੱਥੇ ਪੈਂਦੇ ਹੋ ਜੀ। ਇੱਧਰ ਨੂੰ ਹੋ ਜਾਓ, ਇੱਥੇ ਨਾ ਖੜਨ ਨੂੰ ਜਗ੍ਹਾ ਨਹੀਂ ਹੈਗੀ ਨੀਚੇ ਜੀ।
ਫਿਰ ਤੁਸੀਂ ਮੈਨੂੰ ਮਾਰੋਗੇ?
ਨਹੀਂ, ਅਸੀਂ ਕਿਉਂ ਮਾਰਨਾ ਜੀ ਤੁਹਾਨੂੰ? ਦੱਸੋ ਤੁਸੀਂ। ਹਾਂਜੀ, ਤੁਸੀਂ ਦੱਸੋ ਅਸੀਂ ਕਿਉਂ ਮਾਰਨਾ ਜੀ ਤੁਹਾਨੂੰ? ਇਹ ਤਾਂ ਬਹੁਤ ਗੰਦਗੀ ਨਾਲ ਭਰਿਆ ਵਾ ਕਮਰਾ ਜੀ। ਦੇਖੋ ਤੁਸੀਂ ਸੰਗਤ ਜੀ, ਮੈਂ ਵੀਰ ਨੂੰ ਕਹੂੰਗਾ ਜੀ, ਇੰਨੇ ਕੁ ਬੁਰੇ ਹਾਲਾਤ ਨੇ ਜੀ ਜਿਹੜੇ ਇਸ ਘਰ ਦੇ। ਇਹ ਵੀਰ ਰਾਜੂ, ਚਰਨਜੀਤ ਸਿੰਘ ਰਾਜੂ ਇਸ ਹਾਲਾਤਾਂ ਦੇ ਵਿੱਚ ਰਹਿ ਰਿਹਾ ਜੀ। ਦੇਖੋ ਹਾਲਾਤ ਵੀਰ ਦੇ। ਚਰਨਜੀਤ ਸਿੰਘ ਰਾਜੂ, ਠੀਕ ਹੋ ਤੁਸੀਂ?
ਮਾਰੋਗੇ ਤਾਂ ਨਹੀਂ ਮੈਨੂੰ?
ਨਹੀਂ, ਮਾਰਨਾ ਨਹੀਂ ਜੀ। ਵਾਹਿਗੁਰੂ ਸੱਚਾ ਪਾਤਸ਼ਾਹ, ਇਹ ਹਾਲਾਤ ਰਾਜਪੁਰੇ ਸ਼ਹਿਰ ਦੇ ਵਿੱਚ ਇਨਸਾਨ ਦੇ ਨੇ ਜੀ। ਕਿਉਂ ਇਹ ਹਾਲਾਤ ਬਣੇ?
ਫਿਰ ਕੋਈ ਆ ਜਾਏਗਾ, ਅੱਛਾ।
ਹਾਂਜੀ।
ਕੋਈ ਬਾਅਦ ਚ ਆ ਜਾਏਗਾ।
ਹਾਂਜੀ, ਤੁਸੀਂ ਉਰੀ ਪੈਂਦੇ ਹੋ ਨਾ?
ਨਾ, ਮੈਂ ਆਪਣੇ ਘਰ ਵੀ ਜਾਣਾ।
ਅੱਛਾ, ਘਰ ਹੈਗਾ ਜੀ ਇਹਨਾਂ ਦਾ? ਉੱਥੇ ਕੌਣ ਰਹਿੰਦਾ ਜੀ ਘਰੇ? ਅੱਛਾ, ਭਰਾ ਕਿੱਥੇ ਹੈ ਜੀ?
ਅੱਛਾ, ਉਹ ਮਤਲਬ ਵਿਆਹਿਆ ਵਰਿਆ ਜੀ ਉਹ? ਇਹ ਵੀਰ?
ਇਹਦਾ ਵੀ ਹੋਇਆ ਸੀ ਵਿਆਹ ਬਾਬਾ ਜੀ।
ਅੱਛਾ, ਇਹਦਾ ਵਿਆਹ ਹੋਇਆ ਸੀ ਜੀ। ਉਰੇ ਨੂੰ ਹੋ ਜਾਓ ਵੀਰੇ, ਆਜੋ, ਉਰੇ ਪਾਣੀ ਪੈਂਦਾ ਨਾ ਆਪਾਂ। ਰਾਜੂ ਵੀਰੇ, ਉਰੇ ਆਜੋ। ਅੱਛਾ ਜੀ, ਇਹਦਾ ਵੀਰੇ ਵਿਆਹ ਹੋਇਆ ਸੀ ਜੀ। ਤੁਸੀਂ ਦੱਸੋ, ਤੁਹਾਡਾ ਵਿਆਹ ਕਿਹੜੇ ਸੰਨ ਚ ਹੋਇਆ ਸੀ?
2002 ਚ।
ਅੱਛਾ ਜੀ, ਤੁਸੀਂ ਉਰੇ ਕਾਹਤੋਂ ਪੈਂਦੇ ਹੋ ਇੰਨੇ ਗੰਦਗੀ ਚ?
ਵੈਸੇ ਹੀ ਪੈ ਜਾਣਾ ਮੈਂ।
ਹਾਂਜੀ?
ਵੈਸੇ ਹੀ ਪੈ ਜਾਣਾ।
ਅੱਛਾ, ਵੈਸੇ ਹੀ ਪੈ ਜਾਂਦੇ ਹੋ। ਬੱਚੇ ਹੈਗੇ ਜੀ ਤੁਹਾਡੇ?
ਨਾ।
ਅੱਛਾ ਜੀ, ਤੁਸੀਂ ਕੰਮ ਕਾਰ ਕੀ ਕਰਦੇ ਸੀ?
ਪਹਿਲੇ ਕਬਾੜ ਦਾ ਕੰਮ ਕਰਦਾ ਸੀ।
ਕਬਾੜ ਦਾ ਕੰਮ ਕਰਦੇ ਸੀ। ਠੀਕ ਹੈ, ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੇ ਪਹਿਲੇ ਤਾਂ 40 ਸੀ, ਹੁਣ ਤਾਂ ਪਤਾ ਨਹੀਂ ਮੈਨੂੰ।
ਹੁਣ ਪਤਾ ਨਹੀਂ। 50 ਸਾਲ ਹੋਣੀ ਆ ਨਾ ਵੀਰੇ। ਹੁਣ ਇਹਨੂੰ ਮਤਲਬ ਉਰੇ ਕਈ ਸਾਲ ਹੋ ਗਏ ਨਾ, ਇਹ ਤਾਂ ਬਹੁਤ ਗੰਦਗੀ ਆ ਵੀਰੇ ਉਰੇ ਤਾਂ। ਤੁਸੀਂ ਉਰੇ ਕਾਹਤੋਂ ਪੈਂਦੇ ਹੋ ਜੀ? ਕੋਈ ਘਰ-ਬਾਰ ਟਿਕਾਣਾ ਹੈ?
ਫਿਰ ਮੈਂ ਆਪਣੇ ਘਰ ਪੈ ਜਾਵਾਂਗਾ ਵੀ ਕੀ ਕਹਿ ਦੇ ਮੈਨੂੰ, ਫਿਰ ਚਲੇ ਜਾਣਾ। ਅੱਛਾ। ਨਵਾਂਗਾ ਕਦੋਂ ਹੁਣ ਤੇ ਜਾ।
ਇਹ ਵੀਰੇ, ਤੁਸੀਂ ਆ ਕੇ ਦੱਸੋ, ਮਤਲਬ ਇਹ ਜ਼ਿੰਦਗੀ 'ਚ ਹੋਇਆ ਕੀ ਇਹਨਾਂ ਦੇ ਅਸਲ ਵੀਰੇ?
ਜ਼ਿੰਦਗੀ 'ਚ ਵੀਰ ਜੀ, ਕੁਛ ਨਹੀਂ, ਬਿਲਕੁਲ ਠੀਕ ਸੀ। ਮੇਰੇ ਕੋਲ ਵੀ ਸ਼ਾਮ ਨੂੰ ਖੜਦਾ ਸੀ ਆ ਕੇ। ਹਾਂਜੀ। ਮੇਰੀ ਰੇਹੜੀ ਲੱਗਦੀ ਸੀ, ਆਪਣਾ ਕੰਮ ਵੀ ਕਰਦਾ ਸੀ।
ਅੱਛਾ ਜੀ।
ਉਸ ਤੋਂ ਬਾਅਦ ਇਹਨੂੰ ਪਤਾ ਹੀ ਨਹੀਂ ਕੀ ਹੋਇਆ, ਕੀ ਨਹੀਂ ਹੋਇਆ। ਇਹ ਫਿਰ ਪਹਿਲਾਂ ਤਾਂ ਮੇਰੇ ਕੋਲ ਨੀਚੇ ਪੈਂਦਾ ਸੀ, ਮੰਮੀ ਹੈਗੀ, ਮੈਂ ਕੁਆਰਾ ਸੀ ਉਸ ਟਾਈਮ। ਜਦੋਂ ਮੇਰਾ ਵਿਆਹ ਹੋਇਆ, ਮੈਰਿਜ ਹੋਇਆ, ਫਿਰ ਉੱਪਰ ਪੈਣ ਲੱਗ ਗਿਆ ਭਰਾ ਕੋਲ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਇਹਨੇ ਮੇਰੀ ਰੇਹੜੀ ਛੱਡਣੀ ਬੰਦ ਕਰਤੀ, ਮੇਰਾ ਕੰਮ ਛੱਡਣਾ ਹੀ ਬੰਦ।
ਮਾਸੀ ਸਾਡੀ ਜਦੋਂ ਪੂਰੀ ਹੋਈ ਹੈ ਨਾ।
ਫਿਰ ਇਹਨੇ ਮੇਰਾ ਕੰਮ ਛੱਡਣਾ
ਅੱਛਾ, ਤੁਸੀਂ ਆ ਜਾਓ ਜੀ ਇੱਕ ਮਿੰਟ।
ਫਿਰ ਇਹਨੇ ਮੇਰਾ ਕੰਮ ਛੱਡਣਾ ਵੀ ਬੰਦ ਕਰਤਾ।
ਕੰਮ ਤੁਸੀਂ ਕੀ ਕਰਦੇ ਤੇ?
ਮੈਂ ਚਿਕਨ ਸੂਪ ਦਾ ਹੀ ਕੰਮ ਕਰਦਾ ਸੀ।
ਅੱਛਾ ਜੀ।
ਹੁਣ ਤਾਂ ਮੈਂ ਆਪ ਦਿਹਾੜੀਆਂ ਪੇਂਟ ਦਾ ਕੰਮ ਕਰਦਾ, ਲਿਖਾਈ ਵਾਲੇ ਨਾਲ ਜਾਂਦਾ। ਫਿਰ ਹੁਣ ਮੈਂ ਇਹਨੂੰ ਕਿਆ ਕਰਾਂ? ਹੁਣ ਮੈਂ ਆਪ ਚਲਾ ਜਾਣਾ ਪਿੱਛੋਂ, ਫਿਰ ਇਹ ਤਾਲੇ ਖੋਲ੍ਹ ਕੇ ਚਲਾ ਜਾਂਦਾ, ਪਿੱਛੋਂ ਗੈਪ ਹੋ ਜਾਂਦਾ। ਕਹੇਗਾ ਮੈਂ ਨਹਾਵਾਂਗਾ, ਨਹਾਉਂਦਾ ਹੈ ਨਹੀਂ। ਇੱਕ ਦਿਨ ਇਹ ਨਹਾਇਆ ਨਾ, ਮੈਂ ਅੰਦਰ ਪਾਇਆ ਇਹਨੂੰ ਨਾਲ।
ਚੱਲ ਜੀ, ਆਜੋ, ਉਰੇ ਆ ਜਾਓ ਵੀਰੇ, ਆਜੋ, ਆਜੋ, ਆਜੋ। ਰਾਜੂ, ਆਜੋ ਵੀਰੇ, ਆਜੋ ਜੀ, ਤੁਸੀਂ ਵੀ ਆਓ ਜੀ। ਤੁਹਾਡੀ ਮੰਮੀ ਦੀ, ਮਾਂ ਦੀ ਡੈਥ ਕਦੋਂ ਹੋਈ ਸੀ ਜੀ?
2015 ਨੂੰ।
ਅੱਛਾ ਜੀ, ਇਹ ਤੁਸੀਂ ਕੋਈ ਦੱਸਣ ਲੱਗੇ ਸੀ ਇਹਨਾਂ ਦੀ, ਮਤਲਬ ਕੀ ਘਟਨਾ ਵਾਪਰੀ ਜੀ ਇਹ ਜੀ?
ਹਾਂਜੀ, ਚਲੋ ਪਹਿਲਾਂ ਤਾਂ ਚਲੋ ਮੈਂ ਕਿਹਾ ਕਿ ਵਿਆਹ ਵੇਲੇ ਹੈ ਨਾ, ਵਿਆਹ ਤੋਂ ਬਾਅਦ ਇਹ ਹੋ ਵੀ ਗਿਆ ਸੀਗਾ ਬਿਮਾਰ, ਤੇ ਅਸੀਂ ਫਿਰ ਕਿਤੇ ਗੁਰਦੁਆਰੇ ਵਗੈਰਾ ਆਪਣੇ ਨਵਾਏ ਆਪਾਂ, ਤੇ ਉਸ ਤੋਂ ਬਾਅਦ ਇਹਦਾ ਇਲਾਜ ਕਰਾਇਆ, ਠੀਕ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਮੇਰੀ ਤਾਈ ਮਰੇ ਨਾ, ਤਾਈ ਮਰਨ ਤੋਂ ਬਾਅਦ ਕਿ ਜਿਹਦੇ ਕਿਸੇ ਨਾਲ ਦੁੱਖ ਸੁੱਖ ਨਹੀਂ ਵੰਡ ਸਕਦਾ ਸੀ, ਚਲੋ ਭਰਾ ਭਰਜਾਈ ਕੋਈ ਨਹੀਂ ਪੁੱਛਦਾ ਸੀ, ਮੈਂ ਸਾਫ਼ ਦੱਸਾਂ, ਇਹ ਆਪਣੇ ਆਪਣੇ 'ਚ ਸੀਗਾ। ਤੇ ਫਿਰ ਉਸ ਤੋਂ ਬਾਅਦ ਇਹ ਮੈਂਟਲੀ ਹੁੰਦਾ ਗਿਆ ਕਿ ਜਦੋਂ ਪਤਾ ਇਹਨੂੰ ਕਿਸੇ ਦਾ ਦੁੱਖ ਨਹੀਂ ਕੋਈ ਸੁਣ ਸਕਦਾ, ਤੇ ਇਹ ਹੋ ਗਿਆ।
ਵਿਧਵਨ ਦੇ ਉਹ ਹੈ, ਵਿਧਵਨ ਦੇ ਪਾਪਾ ਹੈ।
ਜੀ, ਹਾਂਜੀ।
ਤਾਂ ਕਰਕੇ, ਠੀਕ ਹੈ ਜੀ, ਇਹਦਾ ਫਿਰ ਇਹ ਹਾਲ ਹੋ ਗਿਆ। ਠੀਕ ਹੈ, ਫਿਰ ਇਹ ਜਿਵੇਂ ਕਿ ਬਿਮਾਰ ਰਹਿੰਦਾ ਸੀ, ਇਹਨੂੰ ਘਰੇ ਕੋਈ ਵਾੜਦਾ ਨਹੀਂ ਸੀ ਤੇ ਨਹਾਉਂਦਾ ਧੋਂਦਾ ਨਹੀਂ ਸੀਗਾ ਤੇ ਬਹੁਤ ਬੁਰਾ ਹਾਲ ਹੋ ਗਿਆ ਸੀ। ਫਿਰ ਕੀ ਇਸੀ ਕਰਕੇ ਇਹਦੇ ਘਰਦਿਆਂ ਨੇ ਫਿਰ ਇੱਥੇ ਹੀ ਸੌਣ ਲੱਗ ਗਿਆ। ਇਹ ਇੰਨੇ ਟਾਈਮ ਤੋਂ ਇੱਥੇ ਹੀ ਰਹਿ ਰਿਹਾ। ਅਸੀਂ ਕਾਫੀ ਜਣਿਆਂ ਨੂੰ ਬੋਲਿਆ ਪਰ ਇਹਨੂੰ ਕੋਈ ਲੈਣ ਨਹੀਂ ਆਇਆ।
ਅੱਛਾ, ਮਾਂ ਦੀ ਜਿਹੜੀ ਡੈਥ ਆ ਜੀ, ਉਸ ਤੋਂ ਬਾਅਦ ਜ਼ਿਆਦਾ ਹੋਇਆ, ਉਦੋਂ ਪਹਿਲਾਂ ਵਾਈਫ ਹੈ ਨਾ?
ਹਾਂਜੀ, ਬਿਲਕੁਲ, ਹਾਂਜੀ। ਵਾਈਫ ਤਾਂ ਪਹਿਲਾਂ ਹੀ ਛੱਡ ਗਈ, ਉਸ ਤੋਂ ਬਾਅਦ ਮੇਰੀ ਤਾਈ ਸੀਗੇ। ਤਾਈ ਤੋਂ ਬਾਅਦ ਜਦੋਂ ਹੋਇਆ, ਉਸ ਤੋਂ ਬਾਅਦ ਜ਼ਿਆਦਾ ਹੋ ਗਿਆ ਕਿ ਇਹਨੂੰ ਸਾਰਿਆਂ ਨੇ, ਕਿਸੇ ਨੇ ਪੁੱਛਣਾ ਕਿਸੇ ਨਾਲ ਬੰਦ ਕਰਤਾ। ਹੈ ਕਿ ਜਿਵੇਂ ਆਪਣੀ ਮਾਂ ਨਾਲ ਹੀ ਦੁੱਖ ਸੁੱਖ ਫੋਲਦਾ ਸੀ, ਹੁਣ ਕੋਈ ਸੁਣਨ ਵਾਲਾ ਨਹੀਂ ਸੀ, ਨਾ ਇਹਨੂੰ ਕੋਈ ਦੇਣ ਵਾਲਾ ਨਹੀਂ ਸੀ, ਤੇ ਤਾਂ ਤੋਂ ਇਸ ਤੋਂ ਬਾਅਦ ਇਹਦਾ ਇਹ ਹਾਲ ਹੋ ਗਿਆ। ਹਾਂਜੀ।
ਦੇਖੋ, ਮਾਂ ਤੋਂ ਬਾਅਦ ਆਹ ਹਾਲਾਤਾਂ 'ਚ ਪੁੱਤ ਪਹੁੰਚ ਗਿਆ ਜੀ। ਤੁਸੀਂ ਇੱਕ ਵਾਰੀ ਦੇਖਿਓ, ਇੱਧਰ ਨੂੰ ਕੈਮਰਾ ਮਾਰਿਓ ਜੀ, ਇੱਥੇ ਪਹੁੰਚ ਗਿਆ ਪੁੱਤ। ਜੇ ਮਾਂ ਹੁੰਦੀ, ਸ਼ਾਇਦ ਅੱਜ ਦੇ ਹਾਲਾਤ ਆਹ ਨਾ ਹੁੰਦੇ। ਅਸੀਂ ਇਹ ਚੀਜ਼ਾਂ ਪੰਜਾਬ ਦੇ ਵਿੱਚ ਦੇਖ ਦੇਖ ਕੇ ਹਰ ਰੋਜ਼ ਪਰੇਸ਼ਾਨ ਆ ਵੀ ਦਿਨੋਂ ਦਿਨ ਇਹ ਚੀਜ਼ਾਂ ਸਾਡੇ ਪੰਜਾਬ 'ਚ ਵੱਧਦੀਆਂ ਜਾ ਰਹੀਆਂ ਨੇ, ਦਿਨੋਂ ਦਿਨ ਮੈਂਟਲੀ ਪ੍ਰੋਬਲਮ ਵੱਧਦੀ ਜਾ ਰਹੀ ਆ। ਰਾਜੂ ਵੀਰੇ, ਉਰੇ ਆਓ ਤੁਸੀਂ, ਸਾਡੇ ਕੋਲੇ ਆਓ, ਆਜੋ, ਉਰੇ ਆਓ ਤੁਸੀਂ, ਭੈਣ ਕੋਲੇ ਖੜੋ ਉਰੇ। ਤੇ ਦਿਨੋਂ ਦਿਨ ਮੈਂਟਲੀ ਪ੍ਰੋਬਲਮ ਵੱਧਦੀ ਜਾ ਰਹੀ ਆ, ਦਿਨੋਂ ਦਿਨ ਰਿਸ਼ਤਿਆਂ 'ਚ ਗਿਰਾਵਟ ਆਉਂਦੀ ਜਾ ਰਹੀ ਆ। ਮਤਲਬ ਕਿਤੇ ਨਾ ਕਿਤੇ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ, ਇਹ ਤਾਂ ਹੁਣ ਉਸ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ ਹੁੰਦਾ। ਦੇਖੋ, ਇੱਕ ਇਨਸਾਨ ਇਹ ਆ, ਇੱਕ ਇਨਸਾਨ ਇਹ ਨੇ, ਇੱਕ ਇਨਸਾਨ ਮੈਂ ਆ, ਇੱਕ ਇਹ ਆ। ਮਤਲਬ ਸਾਰਿਆਂ 'ਚ ਫਰਕ ਆ। ਹੁਣ ਇਹਨੂੰ ਆਪਾਂ ਕਰਮ ਕਹਿ ਦਈਏ ਵੀ ਮਹਾਰਾਜ ਨੇ ਕੋਈ ਕਰਮ ਇਦਾਂ ਦੇ ਲਿਖਤੇ, ਕੋਈ ਮਾੜਾ ਕਰਮ ਇਦਾਂ ਦਾ ਇਨਸਾਨ ਤੋਂ ਹੋ ਗਿਆ, ਸਾਨੂੰ ਨਹੀਂ ਪਤਾ। ਮਤਲਬ ਆਪਣੇ ਆਈਡੀਏ ਹੁੰਦੇ ਨੇ ਤਾਂ ਹਨਾ ਵੀ ਇਦਾਂ ਹੋ ਗਿਆ ਹੋਊ ਇਨਸਾਨ ਦੀ ਜ਼ਿੰਦਗੀ 'ਚ। ਪਰ ਬੜੇ ਦੁੱਖ ਦੀ ਗੱਲ ਆ ਵੀ ਇਨਸਾਨ ਇੱਥੋਂ ਤੱਕ ਪਹੁੰਚ ਗਿਆ। ਔਰ ਰਾਜਪੁਰਾ ਸ਼ਹਿਰ ਬਹੁਤ ਵੱਡਾ ਸ਼ਹਿਰ ਆ, ਸਾਨੂੰ ਸਾਰੇ ਭੈਣ ਭਰਾਵਾਂ ਨੂੰ ਇਦਾਂ ਦੇ ਵੀਰਾਂ ਦੀ ਮਦਦ ਕਰਨ ਦੀ ਲੋੜ ਆ। ਅਤੇ ਅਸੀਂ ਆਪਣਾ ਸੁਪਨਾ, ਬਹੁਤ ਵੱਡਾ ਸੁਪਨਾ ਲੈ ਕੇ ਚੱਲੇ ਹੋਏ ਹਾਂ ਜੀ 2019 ਤੋਂ। ਅਸੀਂ ਚਾਹੁੰਦੇ ਹਾਂ ਵੀ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਸ਼ਰਮ ਜਿਹੜਾ ਦਿਨੋਂ ਦਿਨ ਵੱਡਾ ਬਣਾਉਣਾ ਪੈ ਰਿਹਾ ਰਾਜੂ ਵਰਗੇ ਵੀਰਾਂ ਲਈ। ਕਿਉਂ? ਕਿਉਂਕਿ ਦਿਨੋਂ ਦਿਨ ਇਹਨਾਂ ਵੀਰਾਂ ਦੀ ਇਤਲਾਹ ਵੱਧਦੀ ਜਾ ਰਹੀ ਆ। ਦਿਨੋਂ ਦਿਨ ਜਿਹੜਾ ਪਰਿਵਾਰਕ ਰਿਸ਼ਤਿਆਂ 'ਚ ਗਿਰਾਵਟ ਆਉਣ ਕਰਕੇ ਇਨਸਾਨ ਆਹ ਨਰਕ ਭਰੇ ਹਾਲਾਤਾਂ 'ਚ ਪਹੁੰਚ ਜਾਂਦਾ ਜੀ। ਇਸ ਕਰਕੇ ਸੁਪਨਾ ਇਹ ਪੂਰਾ ਤੁਹਾਡੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਹੋਊਗਾ। ਉੱਥੇ ਤੁਸੀਂ ਲਚਕਾਣੀ ਪਿੰਡ ਕਦੇ ਨਾ ਕਦੇ ਵਿਜ਼ਿਟ ਕਰੋ, ਆਪ ਜੀ ਦੇਖੋ ਆ ਕੇ ਵੀ ਰਾਜੂ ਵਰਗੇ ਵੀਰਾਂ ਦੀ ਜ਼ਿੰਦਗੀ ਉੱਥੇ ਕਿਵੇਂ ਸਵਰਗ ਬਣਦੀ ਆ। ਉੱਥੇ ਤੁਹਾਡੇ ਸਾਥ ਦੀ ਸਾਨੂੰ ਬਹੁਤ ਵੱਡੇ ਪੱਧਰ ਤੇ ਲੋੜ ਆ, ਤਾਂ ਜੋ ਇਦਾਂ ਦੇ ਵੀਰਾਂ ਨੂੰ ਵੱਧ ਤੋਂ ਵੱਧ ਸਾਂਭਿਆ ਜਾ ਸਕੇ। ਜਿਵੇਂ ਇਸ ਵਕਤ ਜਿੰਨੀ ਕੁਆਂਟਿਟੀ ਆ, ਹੋਰ ਵੀਰਾਂ ਨੂੰ ਸਾਂਭਿਆ ਜਾ ਸਕੇ। ਸਾਡੀ ਅਰਦਾਸ ਇਹ ਆ ਵੀ ਰਾਜੂ ਵਰਗੇ ਵੀਰ ਨਾ ਹੋਣ, ਨਾ ਕਿਸੇ ਤੇ ਕੋਈ ਬਿਪਤਾ ਪਵੇ, ਨਾ ਕਿਸੇ ਨੂੰ ਮੈਂਟਲੀ ਪ੍ਰੋਬਲਮ ਹੋਵੇ, ਨਾ ਕਿਸੇ ਦੇ ਉੱਪਰ ਇਹੋ ਜਿਹਾ ਸਮਾਂ ਆਵੇ। ਪਰ ਦਿਨੋਂ ਦਿਨ ਇਹ ਹਾਲਾਤ ਵਿਗੜਦੇ ਜਾ ਰਹੇ ਨੇ। ਸਾਡੀ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਰਾਮ ਜੀ, ਕ੍ਰਿਸ਼ਨ ਜੀ ਦੇ ਚਰਨਾਂ 'ਚ ਅਰਦਾਸ ਆ, ਮਹਾਰਾਜ ਕੋਈ ਐਸੀ ਖੇਡ ਖੇਡੋ, ਕੋਈ ਐਸਾ ਮਨੁੱਖ ਨਾ ਹੋਵੇ ਜਿਹਨੂੰ ਪਰਿਵਾਰ ਦੇ ਵਿੱਚ ਇਹੋ ਜਿਹੀ ਬਿਪਤਾ ਪਵੇ। ਔਰ ਜਿਹੜੀ ਮਾਂ ਹੁੰਦੀ ਆ, ਸਾਨੂੰ ਇਹ ਲੱਗਦਾ ਮਾਂ ਇੱਕ ਪੀਰ ਪੈਗੰਬਰ ਅਵਤਾਰ ਨਾਲੋਂ ਘੱਟ ਨਹੀਂ ਹੁੰਦੀ। ਮਤਲਬ ਮਾਵਾਂ, ਦੇਖੋ, ਮਾਂ ਕੇਅਰ ਕਰਦੀ ਸੀ ਜੀ। ਇਹ ਭੈਣੇ ਜਿਹੜੀ ਪ੍ਰੋਬਲਮ ਆਈ ਇਹਨਾਂ ਦੀ, ਇਹ ਮਤਲਬ ਇਹਨਾਂ ਦੀ ਮਦਰ ਨੂੰ ਵੀ ਪ੍ਰੋਬਲਮ ਸੀਗੀ ਜੀ?
ਨਹੀਂ ਨਹੀਂ ਜੀ, ਸਾਡੇ ਘਰ 'ਚ ਕਿਸੇ ਨੂੰ ਹੀ ਨਹੀਂ ਪ੍ਰੋਬਲਮ ਸੀਗੀ, ਸਿਰਫ ਇਹਨੂੰ ਹੀ ਹੋਈ ਹੈ। ਫਿਰ ਇਸ ਤੋਂ ਬਾਅਦ ਇਹਦਾ ਭਰਾ ਇੱਕ ਉਹ ਪੂਰਾ ਹੋ ਗਿਆ, ਘਰ 'ਚ ਥੋੜਾ ਕਲੇਸ਼ ਸੀਗਾ ਤੇ ਉਹ ਪੂਰਾ, ਉਸ ਤੋਂ ਉਹੀ ਇਹਦੀ ਕੇਅਰ ਕਰਦਾ ਸੀ, ਫਿਰ ਉਹ ਵੀ ਪੂਰਾ ਹੋ ਗਿਆ। ਫਿਰ ਕਿਸੇ ਨੂੰ ਪੁੱਛਿਆ, ਫਿਰ ਇਸ ਤੋਂ ਬਾਅਦ ਇਹਦਾ ਹੋਰ ਵੀ ਬੁਰਾ ਹਾਲ ਹੋ ਗਿਆ। ਹਾਂਜੀ।
ਤੁਸੀਂ ਦੇਖੋ ਐਕਟਿਵ ਕੀ ਕਰਦਾ ਵੀਰਾ, ਮੈਂ ਕਹੂੰਗਾ ਇੱਕ ਵਾਰੀ ਕੈਮਰਾ ਦੂਰ ਹੀ ਰੱਖਿਓ ਵੀਰ, ਉਹਨਾਂ ਨੂੰ ਮੈਂ ਵਾਰੀ-ਵਾਰੀ ਬੇਨਤੀ ਕਰ ਰਿਹਾ। ਦੇਖੋ ਤੁਸੀਂ ਆਹ ਹਾਲਾਤਾਂ 'ਚ ਇਨਸਾਨ, ਗਰਮੀ ਆ ਸਰਦੀ ਆ, ਇੱਥੇ ਹੀ ਰਹਿਣਾ। ਅਸੀਂ ਗੱਲਬਾਤ ਕਰਦੇ ਹਾਂ ਨਾਲ ਨਾਲ। ਅੱਛਾ ਜੀ, ਤੁਸੀਂ ਮਤਲਬ ਪਹਿਲਾਂ ਠੀਕ ਠਾਕ ਦੇਖਿਆ ਹੈ?
ਹਾਂਜੀ ਹਾਂਜੀ, ਬਿਲਕੁਲ ਠੀਕ ਠਾਕ ਸੀ, ਬਹੁਤ ਵਧੀਆ ਕਮਾਈ, ਸਾਰੇ ਘਰ ਦਾ ਖਰਚਾ ਇਹੀ ਚਲਾਉਂਦਾ ਸੀ ਜੀ, ਸਾਰੇ ਪਰਿਵਾਰ ਨੂੰ ਇਹੀ ਪਾਲਣ ਵਾਲਾ ਸੀ। ਕਿ ਹੁਣ ਇਹੀ ਹੀ ਦੇਖੋ, ਇੱਕ ਮਰ ਗਿਆ, ਉਹ ਕਹਿੰਦੇ ਮੇਰੇ ਕੋਲੇ ਬੱਚੇ ਆ, ਮੈਂ ਨਹੀਂ ਸਾਂਭ ਜਾਂਦੇ। ਇੱਕ ਇਹ ਭਰਾ ਹੈ, ਇਹ ਕਹਿੰਦਾ ਮੈਂ ਨਹੀਂ ਜ਼ਿਆਦਾ ਕਮਾਉਂਦਾ ਹੈਗਾ, ਮੈਂ ਨਹੀਂ ਕੁਛ ਸਕਦਾ, ਇਸ ਕਰਕੇ ਰੁਲ ਰਿਹਾ ਕਿ ਇਹਦੇ ਘਰ ਦੀ ਕਮਾਈ ਵਾਲਾ ਕੋਈ ਨਹੀਂ ਹੈਗਾ, ਇਹ ਇਕੱਲਾ ਸੀ, ਇਹਦੇ ਇਕੱਲੇ ਤੋਂ ਬਾਅਦ ਇਹਦਾ ਹੀ ਖੁਦ ਇਹੀ ਹਾਲ ਹੋ ਗਿਆ।
ਮਤਲਬ ਇਹਨਾਂ ਦਾ ਆਹ ਭਰਾ ਸਾਂਭਣ ਨੂੰ ਤਿਆਰ ਨਹੀਂ ਹੈਗਾ ਜੀ?
ਨਹੀਂ, ਕਮਾਈਆਂ ਹੀ ਨਹੀਂ ਹੈਗੀਆਂ, ਸਾਂਭਣ ਨੂੰ ਵੀ ਤਿਆਰ ਉਹ। ਹਾਂਜੀ, ਬਸ ਇਹ ਚੀਜ਼ ਹੈ, ਕੰਮ ਕਾਰ ਹੈ ਹੀ ਨਹੀਂ ਇਹਨਾਂ ਦੇ।
ਤੇ ਜਦੋਂ ਇਹ ਠੀਕ ਸੀ, ਇਹ ਕੰਮ ਕਰ ਕਰਕੇ ਘਰ
ਸਾਰੇ ਟੱਬਰ ਨੂੰ ਪਾਲਦਾ ਸੀ, ਸਾਰੇ ਟੱਬਰ ਨੂੰ। ਇਹ ਕਿ ਸਾਨੂੰ ਵੀ ਕੰਮ ਕਰਦਾ ਸੀ, ਸਾਰਾ ਕੰਮ ਕਰਦਾ ਸੀ ਇਹ ਸਾਰਾ। ਤੁਸੀਂ ਦੇਖੋ, ਜ਼ਿੰਮੇਵਾਰੀ ਇਹਦੇ ਉੱਤੇ ਸੀ, ਵੱਡਾ ਸੀ, ਜ਼ਿੰਮੇਵਾਰੀ ਇਹਦੇ ਉੱਤੇ ਸੀ ਸਾਰੀ।
ਪਰ ਅੱਜ ਦੇਖੋ ਤੁਸੀਂ ਆਹ ਹਾਲਾਤ, ਤੁਹਾਡੇ ਤਾਂ ਮਤਲਬ ਪਰਿਵਾਰਕ ਮੈਂਬਰ ਨੇ ਹਨਾ ਜੀ, ਇਹ ਤੁਹਾਡੇ ਬ੍ਰਦਰ ਲੱਗੇ।
ਹਾਂਜੀ, ਹਾਂਜੀ।
ਮਤਲਬ ਤੁਹਾਡਾ ਬ੍ਰਦਰ, ਤੁਹਾਡੇ ਨਾਲ ਤੁਸੀਂ ਖੇਡੇ ਬਚਪਨ ਦੇ ਵਿੱਚ, ਪਰ ਅੱਜ ਦੇ ਆਹ ਹਾਲਾਤ ਦੇਖ ਕੇ ਕਿੰਨਾ ਕੁ ਦੁੱਖ ਲੱਗ ਰਿਹਾ ਹਨਾ ਜੀ। ਅਸੀਂ ਤਾਂ ਚਲੋ ਅੱਜ ਇਹਨਾਂ ਦੀ ਜ਼ਿੰਦਗੀ ਚ ਆਏ ਹਾਂ, ਸਾਨੂੰ ਪਿਛਲੇ ਕੁਝ ਮਹੀਨਿਆਂ ਤੋਂ ਜਿਹੜੀ ਇਨਫੋਰਮੇਸ਼ਨ ਇਹਨਾਂ ਦੀ ਮਿਲ ਰਹੀ ਸੀ, ਇਤਲਾਹ ਮਿਲ ਰਹੀ ਸੀ, ਬਸ ਸਾਨੂੰ ਇਹ ਲਾ ਲਓ ਜੀ ਗੁਰੂ ਦਾ ਹੁਕਮ ਨਹੀਂ ਸੀਗਾ। ਅਸੀਂ ਤਾਂ ਇਹ ਮਤਲਬ ਇੱਥੇ ਆ ਕੇ ਹੀ ਕਹਾਂਗੇ, ਜਦੋਂ ਗੁਰੂ ਦਾ ਹੁਕਮ ਹੁੰਦਾ ਉਦੋਂ ਹੀ ਇਨਸਾਨ ਇੱਥੇ ਤੱਕ ਪਹੁੰਚ ਪਾਉਂਦਾ। ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਨਹੀਂ ਮਨਜ਼ੂਰ ਸੀਗਾ ਪਿਛਲੇ ਮਹੀਨੇ ਤੋਂ, ਤੇ ਅੱਜ ਜਿਹੜਾ ਮਹਾਰਾਜ ਨੇ ਹੁਕਮ ਕੀਤਾ ਅੱਜ। ਵੀਰੇ, ਇਹ ਕੀ ਲੱਗਦੇ ਨੇ ਤੁਹਾਡੇ?
ਇਹ ਮੇਰੀ ਮਾਸੀ ਦੀ ਕੁੜੀ ਹੈ।
ਅੱਛਾ ਜੀ, ਮਾਸੀ ਦਾ ਕੀ ਨਾਮ ਸੀ?
ਮਾਸੀ ਤਾਂ ਗੁਜ਼ਰ ਗਈ ਹੈ ਹੁਣ।
ਅੱਛਾ ਜੀ, ਇਹਨਾਂ ਦਾ ਕੀ ਨਾਮ ਆ?
ਬੰਨੀ ਮਾਸੀ। ਇਹ ਰੂਬੀ ਭੈਣ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ ਜੀ। ਚਾਚਾ ਜੀ ਦੀ ਬੇਟੀ ਆ ਜੀ ਇਹ ਤੁਹਾਡੇ?
ਮੈਨੂੰ ਪਤਾ ਹਾਂ, ਦੱਸ ਤਾਂ ਮੇਰੇ ਜਿਵੇਂ ਮੈਨੂੰ ਪਤਾ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਇਕੱਠੇ ਖੇਡਦੇ, ਪੜ੍ਹਦੇ ਪੁੜ੍ਹਦੇ ਇਕੱਠੇ ਹੀ ਸੀ?
ਪੜ੍ਹੇ ਕਿੰਨਾ ਹੋ ਤੁਸੀਂ?
ਦਿਮਾਗ ਵੀ ਮੋਟਾ ਹੈ, ਇਕੱਠੇ ਕਿਵੇਂ ਪੜ੍ਹਾਂਗੇ? ਉਹ ਮੇਰੀ ਭੈਣ ਹੈ।
ਸਕੂਲ ਚ ਪੜ੍ਹੇ ਨਹੀਂ ਇਕੱਠੇ ਭੈਣ ਭਾਈ?
ਸਕੂਲ ਚ ਮੈਂ ਆਪਣਾ ਪੜ੍ਹਿਆ ਸੀ ਬਸ।
ਹਾਂਜੀ, ਮੇਰਾ ਵੀ ਤੁਹਾਡੇ ਵਰਗਾ ਦਿਮਾਗ ਹੋ ਗਿਆ, ਸੱਚੀ ਗੱਲ ਹੈ ਜੀ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਦੋਏ ਭੈਣ ਭਰਾ ਹੁੰਦੇ ਨੇ, ਇਕੱਠੇ ਪੜ੍ਹਦੇ ਨਹੀਂ? ਨਹੀਂ, ਕੋਈ ਨਾ, ਕੋਈ ਨਾ, ਇਹ ਤਾਂ ਰੱਬ ਦਾ ਭਗਤ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੂੰ ਸਾਡਾ ਭਾਈ ਆ ਯਾਰ, ਘੁਮਾ ਹੱਥ, ਹੈਲੋ ਕਰ ਲੈ। ਮੇਰੇ ਕਹਿਣ ਦਾ ਮਤਲਬ ਐਂ ਪੁੱਛਿਆ ਸੀ ਮੈਂ, ਜਿਵੇਂ ਭੈਣ ਭਰਾ ਹੁੰਦੇ ਨੇ, ਆਪਾਂ ਇਕੱਠੇ ਨਹੀਂ ਪੜ੍ਹਦੇ ਹੁੰਦੇ ਸਕੂਲ 'ਚ? ਤਾਂ ਪੁੱਛ ਲਿਆ ਮੈਂ ਗੱਲ। ਤੁਸੀਂ ਪੜ੍ਹੇ ਹੋ, ਪੜ੍ਹੇ ਹੋ ਕੁਛ?
ਮੈਂ 9 ਪੜ੍ਹਿਆ।
9 ਪੜ੍ਹੇ ਹੋ, ਫਿਰ ਮੈਂ ਇਹੀ ਪੁੱਛਿਆ ਨਾ ਤੁਹਾਡੇ ਤੋਂ। ਕੋਈ ਗੱਲ ਨਹੀਂ, ਹੁਣ ਆਪਾਂ ਚਲੋ ਚੱਲੀਏ, ਆਜੋ, ਉਰੇ ਗੰਦ 'ਚ ਨਾ ਪਵੋ, ਆਜੋ ਚੱਲੀਏ। ਚਲੋ, ਇਹ ਮਤਲਬ ਜਿਹੜੀ ਇਹਦਾ ਹੁਣ ਦਾ ਨੇਚਰ ਆ ਜੀ, ਜਿਵੇਂ ਇਹਨੇ ਐਦਾਂ ਟੱਚ ਕਰੀ ਜਾਣਾ, ਇਹ ਪਹਿਲਾਂ ਇਹ ਮਾਰਨਾ, ਲੋਕਾਂ ਨੂੰ ਵੀ ਮਾਰਦਾ?
ਨਹੀਂ, ਹੁਣ ਨਾ ਜਿਵੇਂ ਖੀਹ ਚੜ੍ਹਦੀ ਹੈ, ਟੈਨਸ਼ਨ 'ਚ ਹੈ, ਤਾਂ ਕਰਕੇ ਇਹ ਜਿਵੇਂ ਇਹਨੇ ਆਪਣੇ ਬਾਲ ਪੱਟਦਾ, ਇਹਨੂੰ ਬਸ ਇਹ ਜਿਹੀ ਹਰਕਤ ਹੈ, ਨਹਾਉਂਦਾ ਧੋਂਦਾ ਨਹੀਂ, ਆਪਣਾ ਪਿੱਛੇ ਦਾ ਇਦਾਂ ਦੀ ਇਹਨੂੰ ਇਸੇ ਕਰਕੇ ਇਹਦੇ ਘਰ ਦੇ ਰੱਖਣੇ। ਉਹ ਕਹਿੰਦੀ ਮੇਰੀਆਂ ਦੋ ਕੁੜੀਆਂ ਨੇਗੀਆਂ, ਮੈਂ ਨਹੀਂ ਰੱਖ ਸਕਦੀ ਹੈਗੀ। ਤੇ ਇਹ ਕਹਿੰਦਾ ਕਿ ਮੇਰਾ, ਇਹਦਾ ਵੀ ਹੁਣ ਡਿਵੋਰਸ ਹੋ ਰਿਹਾ ਜੀ। ਉਹ ਕਹਿੰਦੀ ਇਹ ਕੰਮ ਨਹੀਂ ਕਰਦਾ, ਉਹ ਕਹਿੰਦੀ ਮੈਨੇ ਵੀ ਤਲਾਕ ਦੇਣਾ, ਇਹਦਾ ਵੀ ਤਲਾਕ। ਇਹ ਜਿਵੇਂ ਇਹਨਾਂ ਦਾ ਘਰ ਹੀ ਬਰਬਾਦ ਹੋ ਗਿਆ ਸਾਡੇ ਤਾਈ ਤੋਂ ਬਾਅਦ।
ਇਹ ਮਤਲਬ ਜਿਵੇਂ ਬਾਹਰ ਲੋਕਾਂ ਨੂੰ ਮਿਲਦਾ ਜੀ, ਬਾਹਰ ਅਟੈਕ ਕਰਦਾ ਕਿਸੇ ਤੇ?
ਕਿ ਜੇ ਇਹਨੂੰ ਕੋਈ ਕਰੋਗੇ ਤਾਂ ਫਿਰ ਅਟੈਕ ਕਰਦਾ ਇਹ। ਨਹੀਂ ਕਰਦਾ ਹੈ।
ਮਤਲਬ ਜਿਹੜੀਆਂ ਹੋਰ ਇਹਦੇ ਜਿਵੇਂ ਨਹਾਉਂਦਾ ਨਹੀਂ ਹੈਗਾ ਜੀ, ਇਹ ਕਦੇ ਕਦੇ ਰਾਤ ਨੂੰ ਉੱਚੀ ਉੱਚੀ ਮਤਲਬ ਬੋਲਦਾ, ਕੀ ਕਰਦਾ ਜੀ? ਮਤਲਬ ਸਾਨੂੰ ਮਾੜਾ ਦੱਸੋ ਨਾ, ਸਾਨੂੰ ਇਲਾਜ ਕਰਾਉਣ ਚ।
ਇਹਨੂੰ ਨੀਂਦ ਨਹੀਂ ਆਉਂਦੀ। ਹਾਂਜੀ, ਆਵਾਜ਼ਾਂ ਮਾਰਦਾ ਇਹਨੂੰ। ਇਹਨੂੰ ਜੋ ਵੀ ਪਤਾ, ਜੇ ਗੰਦ ਚੋਂ ਵੀ ਇਹਨੇ ਗੰਦ ਚੋਂ ਵੀ ਚੱਕ ਕੇ ਖਾ ਲੈਣਾ, ਇਹਨੂੰ ਇਹ ਨਹੀਂ ਪਤਾ ਕੀ ਹੈ। ਹਾਂਜੀ, ਇਹਨੇ ਜਿੱਥੇ ਬੈਠਾ, ਜਿਹਨੇ ਇੱਥੇ ਖਾ ਰਿਹਾ ਨਾ, ਇੱਥੇ ਹੀ ਪੋਟੀ ਕਰ ਦੇਗਾ, ਇਹਨੂੰ ਕੁਝ ਨਹੀਂ ਪਤਾ।
10 ਰੋਟੀਆਂ ਮੈਂ ਦੇ ਜਾਵਾਂਗਾ ਨਾ, ਇਹਨੂੰ ਭੁੱਖ ਫੇਰ ਲੱਗ ਜਾਏਗੀ।
ਵੀਰੇ, ਮਤਲਬ ਤੁਸੀਂ ਘਰੇ ਪੈਂਦਾ ਉਧਰ, ਕੀ ਕਾਰਨ ਬਣ ਗਏ ਉਰੇ ਪੈਣ ਦੇ, ਕਿਉਂ?
ਨਹੀਂ, ਘਰੇ ਤਾਂ ਪੈਂਦਾ ਹੀ ਨਹੀਂ ਭਾਜੀ, ਘਰੇ ਤਾਂ ਜਾਂਦਾ ਹੀ ਨਹੀਂ। ਇਹ ਤੁਹਾਡੇ ਸਾਹਮਣੇ ਕਹਿ ਰਹੇ ਵੀ ਘਰੇ ਰਹਿ ਰਿਹਾ।
ਮੈਂ ਇਹਨੂੰ ਅੰਦਰ ਪਾਇਆ ਜੀ। ਅੰਦਰ ਪਾਇਆ, ਰਾਤੀ ਗੇਟ ਖੋਲ੍ਹ ਕੇ ਛੋੜ ਕੇ ਮੈਂ ਸੁੱਤੇ ਜੀ, ਜੀ, ਜੀ। ਫਿਰ ਉਸ ਤੋਂ ਬਾਅਦ ਫਿਰ ਮੈਂ ਕਿਹਾ ਨਾ, ਕਹਿੰਦਾ ਮੈਂ ਨਹਾਉਂਦਾ ਨਹੀਂ, ਲੈਟਰਿਨ ਤੱਕ ਨਹੀਂ ਧੋਂਦਾ।
ਚਲੋ ਮਹਾਰਾਜ ਕਿਰਪਾ ਕਰੇ, ਕਰਮ ਕੋਈ ਦਿਮਾਗੀ ਜਦੋਂ ਪ੍ਰੋਬਲਮ ਹੋ ਜਾਂਦੀ ਹੈ ਨਾ, ਇਹ ਠੀਕ ਵੀ ਹੋ ਜਾਊਗਾ ਜੀ।
ਬਸ ਇਹਦੀ ਥੋੜ੍ਹੀ ਬਾਬਾ ਜੀ, ਮੈਂ ਇੱਕੋ ਹੀ ਗੱਲ ਕਹਿਣੀ ਆ, ਦੇਖੋ ਇਹਨਾਂ ਦੇ ਘਰ ਦੇ ਹੈ ਦਵਾਈ ਕਰਨ ਵਾਲੇ, ਇਹਨਾਂ ਦੇ ਘਰ ਦੇ ਹਾਲਾਤ ਦੇਖੋ, ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਖਾਲੀ ਪਈ ਹੈ ਇਹਨਾਂ ਦੇ ਘਰੇ, ਤੁਹਾਨੂੰ ਪਤਾ ਚੱਲ ਜੂਗਾ, ਠੀਕ ਹੈ ਨਾ? ਉਸ ਹਾਲਾਤ ਕਰਕੇ ਇਹ ਦਵਾਈ ਨਹੀਂ ਕਰ ਪਾ ਰਿਹਾ, ਉਸੇ ਕਰਕੇ ਇਹ ਇਸ ਜਗ੍ਹਾ ਤੇ ਪਹੁੰਚਿਆ। ਜੇ ਕੋਈ ਇਹਨੂੰ ਤੁਹਾਡੇ ਵਰਗੇ ਇਹ ਨਾਲ ਜੁੜ ਜਾਣ ਕਿ ਇਹ ਠੀਕ ਹੋ ਸਕਦਾ ਹੈ।
ਨਹੀਂ, ਬਿਲਕੁਲ ਠੀਕ ਹੋ ਸੰਗਤ ਜੀ। ਅਸੀਂ ਦੱਸਣਾ ਚਾਹੁੰਦੇ ਹਾਂ, ਸਾਡੇ ਕੋਲੋਂ ਪਹਿਲਾਂ ਵੀ ਰਾਜਪੁਰੇ ਤੋਂ ਬਹੁਤ ਵੀਰ ਭਰਾ ਮੈਡੀਸਨ ਲੈਣ ਜਾਂਦੇ ਨੇ, ਭੈਣ ਭਰਾ ਜਿਹੜੇ ਇਦਾਂ ਦੇ ਵੀਰ ਨੇ, ਬਹੁਤ ਪਰਿਵਾਰਾਂ ਦੀ ਦਵਾਈ ਚੱਲ ਰਹੀ ਹੈ ਜੀ ਤੁਹਾਡੇ ਸਾਥ ਨਾਲ। ਅਸੀਂ ਬੇਨਤੀ ਕਰਾਂਗੇ, ਮੇਰੇ ਗੱਲ ਯਾਦ ਆ ਗਈ, ਦਵਾਈਆਂ ਦੇ ਜਿਹੜੇ ਬਿੱਲ ਨੇ ਉਹ ਆਪ ਜੀ ਸਪੋਰਟ ਜ਼ਰੂਰ ਕਰੋ। 1000 ਮਰੀਜ਼ ਦੀ ਦਵਾਈ ਲਚਕਾਣੀ ਸੰਸਥਾ ਤੋਂ ਚੱਲ ਰਹੀ ਹੈ, ਵੱਖ-ਵੱਖ ਪਰਿਵਾਰਾਂ ਦੇ ਵਿੱਚ, ਗਰੀਬ ਪਰਿਵਾਰਾਂ ਦੇ ਵਿੱਚ, ਭੈਣ ਭਰਾਵਾਂ ਦੀ, ਬੱਚਿਆਂ ਦੀ, ਛੋਟੀਆਂ ਬੀਬੀਆਂ, ਹਰ ਇੱਕ ਇਨਸਾਨ ਦੀ ਚੱਲ ਰਹੀ ਹੈ ਜੀ। ਉੱਥੇ ਸਾਨੂੰ ਤੁਹਾਡੇ ਸਪੋਰਟ ਦੀ ਲੋੜ ਆ ਵੀ ਆਪ ਜੀ ਮੈਡੀਕਲ ਸਟੋਰ ਤੇ ਸਿੱਧਾ ਆਪਣਾ ਦਸਵੰਧ ਜ਼ਰੂਰ ਜਮ੍ਹਾਂ ਕਰਵਾਓ। 500, 1000, 2000, 10,000, ਜਿੰਨਾ ਵੀ ਦਸਵੰਧ ਆ, ਅਸੀਂ ਆਪ ਜੀ ਨੂੰ ਮੈਡੀਕਲ ਸਟੋਰ ਦਾ ਜਿਹੜਾ ਐਡਰੈਸ ਦਵਾਂਗੇ ਜੀ ਪਟਿਆਲੇ, ਤੇ ਸਾਨੂੰ ਉੱਥੇ ਤੁਹਾਡੇ ਸਾਥ ਦੀ ਬਹੁਤ ਲੋੜ ਆ ਤਾਂ ਜੋ ਆਪਾਂ ਇਸ ਦਵਾਈ ਨੂੰ ਕੰਟੀਨਿਊ ਕਰ ਸਕੀਏ, ਕਿਉਂਕਿ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਜੀ ਔਰ ਤੁਸੀਂ ਦਿਨੋਂ ਦਿਨ ਦੇਖੋ ਇੱਕ ਇੱਕ ਦੋ ਦੋ ਮੈਂਬਰ ਵੱਧਦੇ ਜਾ ਰਹੇ ਨੇ ਜੀ। ਇਸ ਕਰਕੇ ਤੁਹਾਡੇ ਸਾਥ ਦੀ, ਅਸੀਂ ਇਸ ਸੁਪਨੇ ਨੂੰ ਪੂਰੇ ਕਰਨ ਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ ਲੋੜ ਆ ਤਾਂ ਜੋ ਅਸੀਂ ਇਦਾਂ ਦੇ ਖੰਡਰ ਪਏ ਘਰਾਂ ਦੇ ਵਿੱਚੋਂ ਰਾਜੂ ਵਰਗੇ ਵੀਰਾਂ ਨੂੰ ਕੱਢ ਕੇ ਉਹਨਾਂ ਨੂੰ ਚੰਗਾ ਜੀਵਨ ਦੇ ਸਕੀਏ। ਤੇ ਇਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ, ਅਸੀਂ ਰਾਜਪੁਰਾ ਵਾਸੀਆਂ ਨੂੰ ਦੁਬਾਰਾ ਦੱਸਦੇ ਹਾਂ ਜੀ, ਇਹ ਸਰਕਾਰੀ ਜਗ੍ਹਾ ਦੇ ਵਿੱਚ ਖੜੇ ਹਾਂ ਜੀ। ਇਹਨੂੰ ਪੰਜੀਰੀ ਘਰ ਕਿਉਂ ਕਿਹਾ ਜਾਂਦਾ ਜੀ?
ਇਹ ਸ਼ੁਰੂ ਤੋਂ ਹੀ ਹੈ ਜੀ ਪੰਜੀਰੀ ਪਲਾਂਟ, ਪੰਜੀਰੀ ਦਾ।
ਇੱਥੇ ਮਤਲਬ ਸਰਕਾਰ ਬਣਾਉਂਦੀ ਸੀ?
ਹਾਂਜੀ, ਹਾਂਜੀ, ਹਾਂਜੀ।
ਓਕੇ, ਫਿਰ ਲੋਕ ਵੀ ਕੰਮ ਕਰਦੇ ਹੋਣੇ ਉਰੇ?
ਹਾਂਜੀ, ਇੱਥੇ ਆਫਿਸ ਸੀ ਉਹਨਾਂ ਦਾ। ਠੀਕ ਹੈ ਜੀ, ਹਾਂਜੀ, ਸਾਰੇ ਕੰਮ ਕਰਦੇ। ਉਸ ਤੋਂ ਬਾਅਦ ਇਹ ਇਹਨੂੰ ਹਾਂਜੀ।
ਬੀਓ ਦਫ਼ਤਰ ਵੀ ਰਿਹਾ ਬਾਅਦ ਚ। ਬੀਓ ਦਫ਼ਤਰ ਬਣਿਆ ਫਿਰ ਉਰੇ।
ਅੱਛਾ ਜੀ।
ਹਾਂਜੀ, ਹਾਂਜੀ।
ਓਕੇ ਜੀ, ਬੀਓ ਦਫ਼ਤਰ ਬਣਿਆ, ਠੀਕ ਹੈ ਜੀ।
ਇਹ ਵਿੱਚ ਵਿੱਚ ਪਹਿਲਾਂ ਵੀ ਹੋ ਜਾਂਦਾ ਸੀ।
ਅੱਛਾ ਜੀ।
ਪਹਿਲਾਂ ਵੀ ਵਿੱਚ ਵਿੱਚ ਹੋਇਆ ਐਵੇਂ ਦਾ।
ਠੀਕ ਹੈ ਵੀਰੇ।
ਤੇ ਮੰਮੀ ਸੀ, ਠੀਕ ਹੋ ਜਾਂਦਾ ਸੀ। ਇਸ ਵਾਰ ਤੇ ਬਿਲਕੁਲ ਹੀ ਠੀਕ ਨਹੀਂ ਹੋ ਰਿਹਾ।
ਓਕੇ, ਓਕੇ। ਹੁਣ ਮਤਲਬ ਲਗਾਤਾਰ ਕਈ ਸਾਲ ਹੋ ਗਏ ਨਾ। ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਅਸੀਂ ਹੁਣ ਸੰਗਤ ਜੀ ਚਾਲੇ ਪਾਉਂਦੇ ਹਾਂ। ਤੁਸੀਂ ਦੇਖਿਓ ਆਲੇ ਦੁਆਲੇ ਦੇ ਕੀ ਹਾਲਾਤ ਨੇ ਜਿੱਥੇ ਰਾਜੂ ਰਹਿੰਦਾ ਵੀਰ। ਆਓ ਆਪਾਂ ਬਾਹਰ ਨੂੰ ਚੱਲਦੇ ਹਾਂ, ਆਜੋ ਬਾਹਰ ਖੜਦੇ ਹਾਂ ਜੀ, ਆਜੋ।
ਔਰ ਇਸ ਕਮਰੇ ਦੇ ਵਿੱਚ ਇਹ ਵੀਰ ਆਪਣਾ ਜਿਹੜਾ ਸਮਾਂ ਬਿਤਾ ਰਿਹਾ ਸੀਗਾ ਜੀ, ਔਰ ਦਿਨ ਰਾਤ ਇੱਥੇ ਹੀ, ਗਰਮੀ ਸਰਦੀ ਇੱਥੇ ਹੀ ਰਹਿਣਾ ਇਹਨੇ ਵੀਰ ਨੇ। ਬਾਹਰ ਅੰਦਰ ਜਾਂਦਾ ਸੀ ਕੋਈ ਮਾੜੀ ਮੋਟੀ ਪ੍ਰਸ਼ਾਦਾ ਪਾਣੀ ਛਕਣ ਕਿਤੇ?
ਹਾਂਜੀ, ਲੋਕਾਂ ਦੇ।
ਓਕੇ, ਥੋੜਾ ਬਹੁਤਾ ਜਾਂਦਾ। ਜੀ, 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 ਜੀ।
ਇੱਥੇ ਹੀ ਆ ਜਾਂਦੇ।
ਅੱਛਾ ਜੀ, ਅੱਛਾ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਵਾਹਿਗੁਰੂ। ਉਰੇ ਨਾ ਤਾਂ ਕੋਈ ਬਿਜਲੀ ਆ ਨਾ ਜੀ, ਨਾ ਕੋਈ ਪੱਖਾ, ਬਹੁਤ ਤਸ਼ੱਦਦ ਝੱਲੀ ਚੱਲ ਰਿਹਾ ਸੀ ਵਿਚਾਰਾ।
6-7 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਇਦਾਂ ਹੀ ਇਹਨੂੰ ਸੌਂਦਿਆਂ ਨੂੰ ਇਦਾਂ ਹੀ ਇੱਥੇ, ਜਿਹਨੂੰ ਕਹਿੰਦੇ ਸੀ ਜਾਂ ਖਿੱਚਦਾ ਸੀ, ਫਿਰ ਸਾਨੂੰ ਜਿਵੇਂ ਮੈਨੂੰ ਵੀ ਪੈ ਜਾਂਦਾ ਸੀ, ਆਪਣੇ ਜੀਜੇ ਨੂੰ ਵੀ ਪੈ ਜਾਂਦਾ ਸੀਗਾ, ਤਾਂ ਕਰਕੇ ਕੁੱਟਦਾ ਸੀ। ਫਿਰ ਇਸੇ ਕਰਕੇ ਅਸੀਂ ਇਹਨੂੰ ਹੱਥ ਨਹੀਂ ਪਾਉਂਦੇ ਕਿ ਸਾਨੂੰ ਕਿਤੇ ਸਾਡਾ ਹੀ ਨਾ ਕੁਟਾਪਾ ਚਾੜ੍ਹ ਦੇ। ਹਾਂਜੀ।
ਨਹੀਂ, ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ, ਆਪਣੀ ਤਾਂ ਇਹੀ ਅਰਦਾਸ ਆ ਜੀ, ਜਿਹੜਾ ਇਹ ਠੀਕ ਹੋ ਕੇ ਵੀਰ ਦੁਬਾਰਾ ਤੋਂ ਆਪਣੀ ਜ਼ਿੰਦਗੀ ਦਾ ਆਨੰਦ ਮਾਣੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।